ਰਣਜੀਤ ਐਵਨਿਊ ਬਣੇ ਅੰਮ੍ਰਿਤ ਆਨੰਦ ਪਾਰਕ ਵਿੱਚ ਲੋਕ ਰੋਜ਼ਾਨਾ ਸਵੇਰੇ ਅਤੇ ਸ਼ਾਮ ਨੂੰ ਸੈਰ ਕਰਨ ਆਉਂਦੇ ਹਨ ਅਤੇ ਪੰਜਾਬ ਸਰਕਾਰ ਅਤੇ ਨਗਰ ਨਿਗਮ ਵੱਲੋਂ ਵੀ ਕਈ ਵਾਰ ਇਸ ਪਾਰਕ ਵਿੱਚ ਵਿਕਾਸ ਦੇ ਕੰਮ ਕੀਤੇ ਗਏ ਹਨ। ਪਿਛਲੇ ਸਮੇਂ ਵਿੱਚ ਇੱਥੇ ਜਲਿਆਂਵਾਲੇ ਬਾਗ ਵਿੱਚ ਹੋਏ ਸ਼ਹੀਦਾਂ ਦੀ ਯਾਦ ਵਿੱਚ ਸਮਾਰਕ ਵੀ ਬਣਾਇਆ ਗਿਆ ਸੀ, ਪਰ ਦੇਖਣ ਨੂੰ ਆ ਰਿਹਾ ਹੈ ਕਿ ਇਸ ਪਾਰਕ ਵਿੱਚ ਸੀਵਰੇਜ ਦਾ ਗੰਦਾ ਪਾਣੀ ਖੜਾ ਹੋਣ ਕਾਰਨ ਸੈਰ ਕਰਨ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੇ ਆਖਿਆ ਕਿ ਉਹ ਸੈਰ ਕਰਨ ਆਉਂਦੇ ਹਨ, ਪਰ ਇੱਥੇ ਗੰਦੇ ਪਾਣੀ ਵਿੱਚ ਮੱਛਰ ਦੀ ਭਰਮਾਰ ਹੈ ਅਤੇ ਬਦਬੂ ਵੀ ਕਾਫੀ ਆਉਂਦੀ ਹੈ। ਉਹਨਾਂ ਸੰਬੰਧਿਤ ਵਿਭਾਗ ਨੂੰ ਅਪੀਲ ਕੀਤੀ ਹੈ ਕਿ ਇਸ ਗੰਦੇ ਪਾਣੀ ਦੀ ਨਿਕਾਸੀ ਦਾ ਹੱਲ ਕੀਤਾ ਜਾਵੇ।
ਇਹ ਰਣਜੀਤ ਐਵਨਿਊ ਦਾ ਅੰਮ੍ਰਿਤ ਆਨੰਦ ਪਾਰਕ ਹੈ, ਜਿੱਥੇ ਕਿ ਤੁਸੀਂ ਦੇਖ ਰਹੇ ਹੋ ਕਿ ਸ਼ਾਮ ਦੀ ਸੈਰ ਹੋ ਰਹੀ ਏ। ਸਾਰੇ ਆਪਣੇ ਘਰਾਂ ਚੋਂ ਨਿਕਲ ਕੇ, ਗਰਮੀਆਂ ਦਾ ਦਿਨ ਚੱਲ ਰਹੇ ਨੇ ਤੇ ਆਪਣੇ ਘਰ ਚੋਂ ਨਿਕਲ ਕੇ ਸੈਰ ਦਾ ਆਨੰਦ ਲੈ ਰਹੇ ਨੇ। ਪਰ ਤੁਸੀਂ ਦੇਖਿਆ ਹੋਵੇਗਾ ਕਿ ਸਾਫ਼ ਸਫਾਈ ਦਾ ਇੱਥੇ ਕਿੰਨਾ ਕੁ ਚੰਗਾ ਸਾਧਨ ਏ। ਤੁਸੀਂ ਦੇਖੋ ਕਿ ਇੱਥੇ ਛੋਟੇ ਛੋਟੇ ਬੱਚੇ, ਮਤਲਬ ਕਿ ਛੋਟੇ ਛੋਟੇ ਬੱਚੇ ਇੱਥੇ ਸੈਰ ਕਰਦੇ ਨੇ। ਪ੍ਰਭਾਵ ਵੇਖੋ ਪੈਂਦਾ ਵੈ। ਅੱਜ ਹਰ ਕੋਈ, ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਡੇਂਗੂ ਦਾ ਵੀ ਟਾਈਮ ਹੈ, ਮੱਛਰ ਦਾ ਟਾਈਮ ਹੈ, ਗੋਡੇ ਗੋਡੇ ਇੱਥੇ ਜਿੱਥੇ ਰਨਿੰਗ ਕਰਦੇ ਨੇ ਬੱਚੇ ਜਾਂ ਬਜ਼ੁਰਗ ਜਾਂ ਸਾਡੇ ਨੌਜਵਾਨ ਇੱਥੇ ਸੈਰ ਕਰਦੇ ਨੇ ਤੇ ਚਿੱਕੜ, ਪਾਣੀ, ਗੰਦਗੀ, ਮੱਛਰ ਜਿਹੜਾ ਇੱਥੇ ਪੈਦਾ ਹੋ ਰਿਹਾ ਵਾ, ਮੈਂ ਸਮਝਦਾ ਵਾਂ ਕਿ ਇੱਥੇ ਤੇ ਲੋਕੀ ਆਪਣੀਆਂ ਬਿਮਾਰੀਆਂ ਠੀਕ ਕਰਨ ਆਉਂਦੇ ਨੇ। ਮੈਨੂੰ ਡਰ ਹੈ ਕਿ ਇੱਥੋਂ ਹੀ ਡੇਂਗੂ ਦੀ ਬਿਮਾਰੀ, ਜਿਹੜੀ ਮੱਛਰ ਦੀ ਬਿਮਾਰੀ, ਉਹ ਆਪਣੇ ਘਰਾਂ 'ਚ ਨਾ ਲੋਕੀ ਲੈ ਜਾਣ। ਇਸੇ ਕਰਕੇ ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਇੱਥੇ ਜਿਹੜੀ ਅੰਮ੍ਰਿਤ ਆਨੰਦ ਪਾਰਕ ਦੀ ਜਿਹੜੀ ਸਫਾਈ ਕਰਾਈ ਜਾਵੇ, ਤਾਂ ਕਿ ਲੋਕਾਂ ਨੂੰ ਇੱਥੇ ਵਧੀਆ ਪਾਲਣ ਪੋਸ਼ਣ, ਵਧੀਆ ਸੁਵਿਧਾ ਮਿਲਣ, ਲੋਕੀ ਆਨੰਦ ਲੈਣ ਆਪਣੀ ਸੈਰ ਕਰਨ ਦਾ।
ਮੁਸ਼ਕਲਾਂ ਆਹੀ ਆ ਜੀ, ਆਨੰਦ ਪਾਰਕ ਆਏ ਆ, ਆਹ ਟਰੈਕ ਆ ਇੱਕ, ਆਹ ਟਰੈਕ ਦਾ ਤੁਸੀਂ ਹਾਲ ਵੇਖ ਸਕਦੇ ਜੇ ਕਿ ਨੌਜਵਾਨ ਕਿੱਥੇ ਦੌੜ ਲਾਉਣਗੇ। ਗੁਰੂ ਨਾਨਕ ਸਟੇਡੀਅਮ ਆ, ਜੇ ਆਪਾਂ ਉਹਦੀ ਗੱਲ ਕਰੀਏ ਤੇ ਜਦੋਂ ਕੋਈ ਭਰਤੀ ਆਉਂਦੀ ਆ, ਉਸ ਤੋਂ ਦਸ ਦਿਨ ਪੰਦਰਾਂ ਦਿਨ ਪਹਿਲਾਂ ਮੁੰਡੇ ਦੀ ਮਿਹਨਤ ਦਾ ਟਾਈਮ ਹੁੰਦਾ ਵਾ ਅਤੇ ਸਭ ਉੱਥੇ ਬੁਰੇ ਹਾਲ ਨੇ। ਮਾੜਾ ਸਿਸਟਮ ਟਰੈਕ ਟਰੈਕ ਸਹੀ ਹੋਣਾ ਚਾਹੀਦਾ, ਕਿਤੇ ਵੀ ਟਰੈਕ ਹੋਵੇ, ਭਾਵੇਂ ਇੱਥੇ ਹੋਵੇ ਭਾਵੇਂ ਕਿਤੇ ਵੀ ਹੋਵੇ। ਇੱਥੇ ਤਾਂ ਡੇਂਗੂ ਦਾ ਵੀ ਬੁਰਾ ਹਾਲ ਆ, ਗਰਮੀ ਵੈਸੇ ਬੜੀ ਆ, ਇਹ ਸਭ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ।
ਇਹ ਇਹਨਾਂ ਕੋਲ ਇੰਪਰੂਵਮੈਂਟ ਟਰਸਟ ਦੇ ਅੰਡਰ ਹੈ ਜੀ। ਇੰਪਰੂਵਮੈਂਟ ਟਰਸਟ ਵਾਲੇ ਮਸ਼ੀਨਾਂ ਇੱਕ ਦੋ ਵਾਰੀ ਲਿਆ ਕੇ ਉਹਨਾਂ ਨੇ ਵੇਖਿਆ, ਉਹਨਾਂ ਕੋਲ ਹੋਇਆ ਕੁਛ ਨਹੀਂ। ਪਾਣੀ ਸਵੇਰੇ ਵੀ ਆਉਂਦਾ ਅਤੇ ਸ਼ਾਮ ਨੂੰ ਵੀ ਸੀਵਰ ਦਾ ਪਾਣੀ ਬੰਦ ਹੁੰਦਾ। ਬਾਥਰੂਮ ਹਾਲਾਂਕਿ ਬੰਦ ਕੀਤੇ ਹੋਏ ਆ, ਫਿਰ ਵੀ ਪਾਣੀ ਇਹਨਾਂ ਕੋਲ ਨਹੀਂ ਕੰਟਰੋਲ ਹੁੰਦਾ। ਆਉਂਦੇ ਆ, ਪਰ ਮੇਨਟੇਨੈਂਸ ਜਿਹੜੀ ਹੈ ਉਹ ਇੱਕ ਦਿੱਤੀ ਹੋਈ ਹੈ ਜੀ ਇਹਨਾਂ ਨੇ ਈ ਬਲਾਕ ਦੀ ਸੁਸਾਇਟੀ ਨੂੰ, ਪਰ ਨਹੀਂ, ਉਹ ਵੀ ਪਾਰਕ ਜ਼ਿਆਦਾ ਵੱਡਾ ਹੈਗਾ, ਨਹੀਂ ਮੇਨਟੇਨੈਂਸ ਪੂਰੀ ਹੋ ਨਹੀਂ ਰਹੀ।
ਇਸ ਵੇਲੇ ਅਸੀਂ ਖੜੇ ਹਾਂ ਰਣਜੀਤ ਐਵਨਿਊ ਅੰਮ੍ਰਿਤ ਆਨੰਦ ਪਾਰਕ ਵਿੱਚ। ਤੁਸੀਂ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ। ਆਪਣੇ ਸਹਿਯੋਗੀ ਨੂੰ ਕਹਾਂਗੇ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਸੀਵਰੇਜ ਦਾ ਗੰਦਾ ਪਾਣੀ ਖੜਾ ਹੋਇਆ ਹੈ ਤੇ ਵੱਡੀ ਗਿਣਤੀ ਵਿੱਚ ਲੋਕ ਇੱਥੇ ਸੈਰ ਕਰਨ ਵੀ ਆਉਂਦੇ ਆ ਤੇ ਲੋਕਾਂ ਨੂੰ ਇੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਇੱਥੇ ਗੰਦਗੀ ਭਰਿਆ ਮਾਹੌਲ ਹੈ। ਲਗਾਤਾਰ ਮੱਛਰ ਦਾ ਵੀ ਦਿਨ ਆ ਰਹੇ ਹਨ, ਗਰਮੀਆਂ ਦੇ ਦਿਨਾਂ ਵਿੱਚ ਮੱਛਰ ਦੀ ਭਰਮਾਰ ਹੈ, ਗੰਦਗੀ ਫੈਲੀ ਹੋਈ ਹੈ। ਲੋਕ ਇੱਥੇ ਸੈਰ ਕਰਨ ਆਉਂਦੇ ਹੈ ਤਾਂ ਜੋ ਉਹ ਬਿਮਾਰੀਆਂ ਤੋਂ ਦੂਰ ਰਹਿਤ ਹੋ ਸਕਣ, ਬਿਮਾਰੀਆਂ ਤੋਂ ਛੁਟਕਾਰਾ ਪਾ ਸਕਣ, ਪਰ ਲੱਗਦਾ ਹੈ ਜਿਸ ਤਰ੍ਹਾਂ ਇੱਥੇ ਗੰਦਗੀ ਫੈਲੀ ਹੈ, ਲੋਕ ਬਿਮਾਰੀਆਂ ਆਪਣੇ ਘਰ ਲੈ ਕੇ ਜਾ ਰਹੇ ਹਨ। ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਸੰਬੰਧਿਤ ਵਿਭਾਗ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ, ਜੋ ਵੀ ਇਸ ਦੀ ਮੇਨਟੇਨੈਂਸ ਹੈ ਉਸ ਨੂੰ ਸਹੀ ਕਰਨਾ ਚਾਹੀਦਾ ਹੈ ਤਾਂ ਜੋ ਲੋਕਾਂ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ।